ਮੋਗਾ ਦੀ ਵਿਧਾਇਕਾ ਅਮਨਦੀਪ ਕੌਰ ਦੇ ਖਿਲਾਫ ਮੋਗਾ ਦੇ ਹੀ ਰਹਿਣ ਵਾਲੇ ਇੱਕ ਸ਼ਖਸ ਨੇ ਐਨਨ ਦੇ ਵਿੱਚ ਸ਼ਿਕਾਇਤ ਦਿੱਤੀ ਸੀ, ਜਿਸ ਤੋਂ ਬਾਅਦ ਲੋਕਪਾਲ ਦੇ ਵੱਲੋਂ ਅਮਨਦੀਪ ਕੌਰ ਨੂੰ ਸੰਮਨ ਭੇਜਿਆ ਗਿਆ। ਦੱਸ ਦਈਏ ਕਿ ਇਸ ਸ਼ਿਕਾਇਤਕਰਤਾ ਨੇ ਆਰੋਪ ਲਗਾਏ ਸਨ ਕਿ ਅਮਨਦੀਪ ਕੌਰ ਨੇ ਪਟਵਾਰੀ ਨੂੰ ਬਲੈਕਮੇਲ ਕਰਕੇ ਉਸ ਤੋਂ ਪੱਚੀ ਲੱਖ ਰੁਪਏ ਰਿਸ਼ਵਤ ਲਈ ਹੈ, ਜਿਸ ਤੋਂ ਬਾਅਦ ਇਹ ਵੱਡੀ ਕਾਰਵਾਈ ਸਾਹਮਣੇ ਆਈ ਹੈ।
ਇਸ ਤਰ੍ਹਾਂ ਹੈਗਾ, ਇਸ ਤਰ੍ਹਾਂ ਦੀ ਕੋਈ ਵੀ ਸਾਡੇ ਗਲਤ ਰਜਿਸਟਰੀ ਨਹੀਂ ਹੋਈ। ਜਿਹੜਾ ਉਹ ਇਲਜ਼ਾਮ ਲਾ ਰਿਹਾ, ਇਸ ਤਰ੍ਹਾਂ ਦੀ ਕੋਈ ਵੀ ਰਜਿਸਟਰੀ ਨਹੀਂ ਹੋਈ, ਨਾ ਹੀ ਕੋਈ ਕੋਈ ਇੰਤਕਾਲ ਹੋਇਆ। ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਆ, ਉਹ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਕਰਕੇ, ਬਲੈਕਮੇਲ ਕਰਕੇ ਗਲਤ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ, ਜਿਹੜਾ ਕਿ ਅਸੀਂ ਨਹੀਂ ਕਰਦੇ।
ਸਰ, ਇਹ ਬੰਦਾ ਕਿਸ ਤਰ੍ਹਾਂ ਦਾ ਜੀ, ਜਿਹੜਾ ਇਹਦਾ ਜੇ ਗੱਲ ਕੀਤੀ ਜਾਵੇ, ਜਿਹੜਾ ਬੰਦਾ ਦੋਸ਼ ਲਾ ਰਿਹਾ ਹੈ, ਕਿਸ ਤਰ੍ਹਾਂ ਕਿਉਂ ਕਰ ਰਿਹਾ ਇਹਦਾ?
ਇਹ ਮੈਨੂੰ ਲੱਗਦਾ ਇਹ ਬਲੈਕਮੇਲਿੰਗ ਬੰਦਾ ਹੈਗਾ ਵੀ ਇਹ ਹੋ ਸਕਦਾ ਕਬਜ਼ੇ ਵੀ ਕਰਦਾ ਹੋਵੇ ਜ਼ਮੀਨਾਂ ਦੇ, ਪਲਾਟਾਂ ਪਲੂਟਾਂ ਦੇ ਉੱਤੇ। ਕੋਈ ਇਹਦਾ ਧੰਦਾ ਵੱਡਾ ਹੀ ਲੱਗਦਾ ਵੀ ਜਿਹੜਾ ਇਸ ਤਰ੍ਹਾਂ ਦੇ ਸਕੀਮ ਕਹਿੰਦਾ ਵੀ ਆਏ ਆ। ਇਸ ਤਰ੍ਹਾਂ ਦੇ ਉੱਤੇ ਕੋਈ ਯਾਨੀ ਕਿ ਨਹੀਂ ਚੱਲਦਾ, ਸਹੀ ਕੰਮ ਚੱਲਦਾ ਹੈਗਾ ਦਫ਼ਤਰਾਂ ਦੇ ਵਿੱਚ। ਜੇ ਇਹਨੂੰ ਕੋਈ ਸੀਗਾ, ਮਾਨਯੋਗ ਡੀ ਸਾਹਿਬ ਬੈਠੇ ਆ, ਉਹਨਾਂ ਦੇ ਧਿਆਨ ਵਿੱਚ ਲਿਆਉਂਦਾ, ਐਮਐਲਏ ਸਾਹਿਬ ਬੈਠੇ ਆ, ਉਹਨਾਂ ਦੇ ਧਿਆਨ ਵਿੱਚ ਲਿਆਉਂਦਾ, ਮਾਨਯੋਗ ਐਫਸੀਆਰ ਹੈਗੇ, ਉਹਨਾਂ ਦੇ ਧਿਆਨ ਵਿੱਚ ਲਿਆਉਂਦਾ, ਮੇਰੇ ਧਿਆਨ ਵਿੱਚ ਲਿਆਉਂਦਾ ਵੀ ਆਹ ਕੰਮ ਗਲਤ ਹੋ ਰਿਹਾ, ਅਸੀਂ ਉਹ ਉਹਦੀ ਛਾਣਬੀਨ ਕਰਦੇ।
ਸਰ, ਜਿਹੜੀ ਸਰਕਾਰੀ ਜਾਇਦਾਦ ਦੀ ਗੱਲ ਕੀਤੀ ਹੈ, ਉਹਨੇ ਕਿਹਾ ਕਿ ਰਜਿਸਟਰੀ ਕੀਤੀ ਗਈ ਆ ਐਮਐਲਏ ਵਿਧਾਇਕ ਦੇ ਰਿਸ਼ਤੇਦਾਰਾਂ ਦੇ ਨਾਂ ਤੇ ਤੁਹਾਡੇ ਵੱਲੋਂ, ਪਰ ਦੂਸਰੇ ਪਾਸੇ ਉਹ ਦੂਜੀ ਧਿਰ ਵੀ ਸਾਹਮਣੇ ਆ ਗਈ ਆ, ਉਹਨਾਂ ਦਾ ਕਹਿਣਾ ਕਿ ਇਦਾਂ ਦੀ ਕੋਈ ਗੱਲ ਨਹੀਂ, ਜਾਇਦਾਦ ਦੇ ਅਸੀਂ ਮਾਲਕ।
ਇਸ ਤਰ੍ਹਾਂ ਦੀ ਕੋਈ ਰਜਿਸਟਰੀ ਸਾਡੇ ਵੀ ਨਹੀਂ ਹੋਈ ਦਫ਼ਤਰ ਦੇ ਵਿੱਚ ਜਿਹੜੀ ਉਹ ਇਲਜ਼ਾਮ ਲਿਆ, ਇਸ ਤਰ੍ਹਾਂ ਦਾ ਕੋਈ ਵੀ ਵਸੀਕਾ ਜਾਂ ਇੰਤਕਾਲ ਨਹੀਂ ਹੋਇਆ।
ਇੱਕ ਸਰ, ਇਹ ਵੀ ਪਤਾ ਲੱਗਿਆ ਕਿ ਆਪਦੇ ਆਪ ਨੂੰ ਐਮਐਲਏ ਦਾ ਪੀਏ ਕਹਿੰਦਾ ਹੁੰਦਾ ਸੀ ਤੇ ਐਮਐਲਏ ਵੱਲੋਂ ਵੀ ਕਿਹਾ ਗਿਆ ਤੁਹਾਨੂੰ ਕਿ ਵੀ ਮੇਰਾ ਇਹ ਪੀਏ ਆ ਜਾਂ ਇਹਦੇ ਕੰਮ ਕੀਤੇ ਜਾਣ?
ਨਹੀਂ, ਐਮਐਲਏ ਸਾਹਿਬ ਕੋ ਸਾਨੂੰ ਕੋਈ ਅੱਜ ਤੱਕ ਫੋਨ ਨਹੀਂ ਆਇਆ।
ਇਹਨਾਂ ਵੱਲੋਂ ਪਤਾ ਲੱਗਿਆ ਦਬਾਅ ਪਾਇਆ ਜਾਂਦਾ ਸੀ ਅਫਸਰਾਂ।
ਆ ਇਹ ਦਬਾਅ ਪਾਉਂਦਾ ਸੀਗਾ, ਬਲੈਕਮੇਲ ਕਰਦਾ ਸੀਗਾ ਸਾਨੂੰ, ਯਾਨੀ ਕਿ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਕਰਕੇ ਬਈ ਦਬਾਉਂਦਾ ਸੀਗਾ, ਵੀ ਇਹ ਪ੍ਰੈਸ਼ਰ ਪਾਉਂਦਾ ਸੀ ਵੀ ਇਹਨਾਂ ਤੋਂ ਕੋਈ ਮੈਂ ਨਜਾਇਜ਼ ਕੰਮ ਕਰਾਵਾਂ।
ਸਰ, ਇਹ ਹੁਣ ਤੁਸੀਂ ਅਗਲੀ ਕੀ ਕਾਰਵਾਈ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ?
ਅਸ- ਅਸੀਂ ਹੁਣ ਪੜਤਾਲ ਕਰਾਂਗੇ, ਸਾਰੀ ਛਾਣਬੀਨ ਸਾਡੀ ਚੱਲ ਰਹੀ ਹੈਗੀ ਹੈ। ਜੋ ਇਹ ਹੋ- ਹੋਇਆ ਤੇ ਉਹਦੀ ਅਸੀਂ ਜੋ ਕਾਨੂੰਨੀ ਕਾਰਵਾਈ ਕੀਤੀ ਹੋਈ ਤੇ ਅਸੀਂ ਜ਼ਰੂਰ ਕਰਾਂਗੇ ਨਾ। ਦੂਸਰਾ, ਇਹਨੇ ਲੋਕਪਾਲ, ਤੁਹਾਨੂੰ ਪਤਾ ਹੈ, ਲੋਕਪਾਲ ਦੀ ਅਦਾਲਤ ਵਿੱਚ ਇਹਨੇ ਆਪਦੀ ਸ਼ਿਕਾਇਤ ਪਾਈ ਹੈਗੀ ਹੈ। ਉੱਥੇ ਅਸੀਂ ਆਪਦਾ ਸਬੂਤ ਪੇਸ਼ ਕਰਾਂਗੇ, ਜੋ ਵੀ ਸਾਡੇ ਬਣਦੇ ਹੋਏ ਅਸੀਂ ਉੱਥੇ ਹਾਜ਼ਰ ਹੋਵਾਂਗੇ।
ਸਰ, ਇਹਨਾਂ ਵੱਲੋਂ ਜਿਹੜੀਆਂ ਪ੍ਰਾਪਰਟੀਆਂ ਦੀ ਗਲਤ ਰਜਿਸਟਰੀ ਕੀਤੀ, ਉਹਦੀ ਵੀ ਪੜਤਾਲ ਹੋਊਗੀ ਤੁਹਾਡੇ?
ਹਾਂ, ਉਹਦੇ ਵੀ ਅਸੀਂ ਛਾਣਬੀਨ ਸਾਡੀ ਚੱਲ ਰਹੀ ਹੈ, ਪਰ ਇਸ ਤਰ੍ਹਾਂ ਦੀ ਕੋਈ ਵਸੀਕਾ ਹੋਇਆ ਹੀ ਨਹੀਂ। ਇਸ ਤਰ੍ਹਾਂ ਦੀ ਕੋਈ ਵੀ ਯਾਨੀ ਕਿ ਸਾਡੇ ਕੋਲ ਜਿਹੜੀ ਜਿਹਦੀ ਗੱਲ ਕਰ ਰਹੀ ਹੈ, ਇਸ ਤਰ੍ਹਾਂ ਦਾ ਕੋਈ ਵੀ ਵਸੀਕਾ ਜਾਂ ਰਜਿਸਟਰੀ ਸਾਡੀ ਨਹੀਂ ਹੋਈ।
ਇਹ ਭਵਨ ਨੂੰ ਅਸੀਂ ਅ, ਚਲਾਉਂਦੇ ਹਾਂ।
ਇਹ ਕਿੰਨੇ ਚਿਰ ਤੋਂ ਸਰ ਤੁਸੀਂ ਇੱਥੋਂ ਦੀ ਸਾਂਭ ਸੰਭਾਲ ਤੇ ਹੋ?
ਮੈਂ ਦੋ ਹਜ਼ਾਰ ਤੇਰਾਂ ਤੋਂ ਇੱਥੋਂ ਦਾ ਜੀ।
ਸਰ, ਇੱਕ ਦੋਸ਼ ਲੱਗ ਰਿਹਾ ਹੈ ਵਿਧਾਇਕ ਅਮਨਦੀਪ ਕੌਰ ਅਰੋੜਾ ਤੇ ਮੋਗਾ ਦੇ ਕਿ ਉਹਨਾਂ ਵੱਲੋਂ ਉਹਨਾਂ ਦੇ ਪਿਤਾ ਦੇ ਨਾਮ ਤੇ ਫਰੀਡਮ ਫਾਈਟਰ ਭਵਨ ਦੀ ਕੋਈ ਜਗ੍ਹਾ, ਵਿਵਾਦਿਤ ਜਗ੍ਹਾ ਸੀਗੀ, ਉਹ ਰਜਿਸਟਰੀ ਜਿਹੜੀ ਨਾਮ ਕਰਵਾਈ ਗਈ ਹੈ ਤੇ ਧਾਂਦਲੀ ਜਿਹੜੀ ਕੀਤੀ ਗਈ ਹੈ। ਕੀ ਇਦਾਂ ਦਾ ਸਰ ਮਸਲਾ ਪੂਰਾ ਤੁਹਾਡੇ ਧਿਆਨ?
ਆ ਮੈਂ ਉਸ ਖਬਰ ਨੂੰ ਬੜੀ ਗੰਭੀਰਤਾ ਨਾਲ ਪੜ੍ਹਿਆ।
ਖਬਰ ਜਿਹੜੀ ਹੈ, ਉਹਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜਿਹੜੀ ਲੀਜ਼ ਤੇ ਜੀ ਫਰੀਡਮ ਫਾਈਟਰ ਭਵਨ ਨੂੰ ਮ- ਜਗ੍ਹਾ ਮਿਲੀ ਹੈ, ਉਹ ਐਮਐਲਏ ਨੇ ਕਿਸੇ ਢੰਗ ਨਾਲ ਆਪਦੇ ਨਾਂ ਕ- ਰਜਿਸਟਰੀ ਵਗੈਰਾ ਕਰਵਾ ਲਈ ਹੈ। ਮੈਂ ਇਸ ਚੀਜ਼ ਦਾ ਬਿਲਕੁਲ ਸੌ ਫੀਸਦੀ ਖੰਡਨ ਕਰਦਾ, ਕਿਉਂਕਿ ਆ ਆਪਾਂ ਬੈਠੇ ਆ, ਉਸੇ ਭਵਨ 'ਚ ਬੈਠੇ ਆ, ਚਾਬੀਆਂ ਵੀ ਮੇਰੇ ਕੋਲ ਨੇ, ਸਾਰਾ ਕੁਝ ਮੇਰੇ ਕੋਲ ਨੇ। ਔਰ ਐਮਐਲਏ ਨੇ ਤਾਂ ਸਾਨੂੰ ਆ ਪਿਛਲੇ ਹਫਤੇ ਦੋ ਲੱਖ ਰੁਪਏ ਦੀ ਗ੍ਰਾਂਟ ਲਿਆ ਕੇ ਦਿੱਤੀ ਹੈ ਇਸ ਭਵਨ ਦੀ ਮੁਰੰਮਤ ਵਾਸਤੇ।
ਤੇ ਫਿਰ ਇਸ ਤਰ੍ਹਾਂ ਦੋਸ਼ ਕਿਉਂ ਲੱਗ ਰਹੇ ਨੇਗੇ? ਅਹ ਕਿਉਂਕਿ ਲੋਕਪਾਲ ਵੱਲੋਂ ਵੀ ਇੱਕ ਸੰਮਨ ਜਿਹੜੀ ਹੈ, ਕਾਪੀ ਜਿਹੜੀ ਹੈ ਵਾਇਰਲ ਹੋ ਰਹੀ ਹੈ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ।
ਦੇਖੋ ਜੀ, ਜਿੱਥੋਂ ਤੱਕ ਅ, ਅ, ਸਮਨਾਂ ਦਾ ਸਵਾਲ ਹੈ, ਜੇਕਰ ਸਾਨੂੰ ਸਮਨ ਹੋਣਗੇ ਤਾਂ ਅਸੀਂ ਜਾ ਕੇ ਆਪਦੇ ਡਾਕੂਮੈਂਟ ਬਕਾ- ਬਕਾਇਦਾ ਦਿਆਂਗੇ। ਕਿਤੇ ਸਾਡਾ ਇਹਦੇ ਨਾਲ ਕੋਈ ਡਿਸਪਿਊਟ ਨਹੀਂ ਗਾ ਕਿਸੇ ਤਰ੍ਹਾਂ ਦਾ, ਨਾ ਸਾਡੇ ਨਾਲ ਐਮਐਲਏ ਨੇ ਕੁਝ ਕੀਤਾ ਤੇ ਨਾ ਉਹ ਇਸ ਤਰ੍ਹਾਂ ਦਾ ਸਾਨੂੰ ਕੋਈ ਉਹਦਾ ਅ, ਪਤਾ ਹੈ ਕਿ ਉਹ ਇਸ ਤਰ੍ਹਾਂ ਦੇ ਅ, ਹਾਲਾਤ ਹਨ, ਕਿਉਂਕਿ ਉਹਦੇ ਸਾਡੇ ਮਦਦਗਾਰ ਨੇ।
ਹੂੰ ਕੋਈ ਵਿਵਾਦਤ ਜ਼ਮੀਨ ਹੈ ਸਰ ਇੱਥੋਂ ਦੀ ਵੈਸੇ ਕੋਈ?
ਵਿਵਾਦ ਤਾਂ ਇਹ ਹੈ ਜੀ, ਜੋ- ਜਿਹੜਾ ਫਰੀਡਮ ਫਾਈਟਰ ਭਵਨ ਹੈ ਜਾਂ ਕੋਈ ਵੀ ਇੰਸਟੀਚਿਊਟ ਹੁੰਦਾ, ਉਹਦੇ ਨਾਂ ਤੇ ਕੋਈ ਨਾ ਕੋਈ ਕਿਰਾਇਆਨਾਮਾ ਜਾਂ ਇਹ ਉਹ ਵਗੈਰਾ ਚੱਲਦਾ ਰਹਿੰਦਾ ਹੈ। ਪਰ ਉਹਦਾ ਵੀ ਤਾਂ ਡਿਸਪਿਊਟ ਐਮਐਲਏ ਦੇ ਨਾਲ ਉਹਦਾ ਕੋਈ ਤਲਕ ਨਹੀਂ ਗਾ, ਉਹਦਾ ਐਮਐਲਏ ਨਾਲ ਕੋਈ ਤਲਕ ਨਹੀਂ ਗਾ। ਉਹ ਤਾਂ ਸਾਡੇ ਨਾਲ ਡਾਇਰੈਕਟ ਕੋਈ ਨਾ ਕੋਈ ਸਾਡਾ ਕਿਰਾਏਦਾਰ ਹੁੰਦਾ ਹੈ ਜਾਂ ਕੋਈ ਕੰਟੀਨ ਵਾਲਾ ਹੁੰਦਾ, ਤਾਂ ਉਸ ਤਰ੍ਹਾਂ ਦੀਆਂ ਛੋਟੀਆਂ ਮੋਟੀਆਂ ਘਟਨਾਵਾਂ ਜਿਹੜੀਆਂ ਨੇ, ਪਰ ਉਹ ਕਬਜ਼ੇ ਵਾਲਾ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਕੋਈ ਰਜਿਸਟਰੀ ਹੋਈ ਹੋਵੇ ਸਰ ਐਮਐਲਏ ਸਾਹਿਬ ਦੇ ਪਿਤਾ ਦਾ ਨਾਮ ਕੋਈ?
ਬਿਲਕੁਲ ਕੋਈ ਰਜਿਸਟਰੀ ਨਹੀਂ। ਮੇਰੇ ਕੋਲੇ ਪ- ਪਿਛਲੀ ਅੱਠਾਂ ਦਿਨਾਂ ਦੀ ਜਮ੍ਹਾਂਬੰਦੀ ਜਿਹੜੀ ਹੈ, ਉਹ ਮੇਰੇ ਕੋਲ ਹੈ।
ਸਰ, ਜੇ ਕੋਰਟ ਵੱਲੋਂ ਤੁਹਾਨੂੰ ਸੰਮਨ ਆਉਂਦੇ ਆ, ਤੁਸੀਂ ਪਹੁੰਚੋਗੇ?
ਮੈਂ ਬਿਲਕੁਲ ਪਹੁੰਚੂਗਾ ਜੀ, ਇੱਕ ਸੌ ਦਸ ਪਰਸੈਂਟ ਪਹੁੰਚੂਗਾ।
ਇਹ ਲੱਗਦਾ ਨਹੀਂ ਕਿ ਇਹ ਸ਼ਖਸ ਵੱਲੋਂ ਹਲਕਾ ਵਿਧਾਇਕ ਦਾ ਅਕਸ ਖਰਾਬ ਕਰਨ ਵਾਸਤੇ ਜਿਹੜੀ ਚਾਲ ਚੱਲੀ ਗਈ?
ਇਹ ਤਾਂ ਹੁੰਦਾ ਹੀ ਹੈ ਜੀ, ਕਿਉਂਕਿ ਇਲੈਕਸ਼ਨਾਂ ਨੇੜੇ ਆ ਗਈਆਂ, ਸਾਰੇ ਇੱਕ ਪਾਰਟੀਆਂ ਇੱਕ ਦੂਜੇ ਦੀ ਦੂਸ਼ਣਬਾਜ਼ੀ ਲਾਉਂਦੀਆਂ ਹੈਗੀਆਂ ਤੇ ਹੋ ਸਕਦਾ ਉਹਦੇ ਅਧੀਨ ਕੁਝ ਕੀਤਾ ਗਿਆ ਹੋਵੇ।
ਅਹ ਤੁਸੀਂ ਫਰੀਡਮ ਫਾਈਟਰ ਭਵਨ ਵੱਲੋਂ ਹੁਣ ਕੀ ਬਿਆਨ ਜਾਰੀ ਕਰੋਗੇ ਸਰ ਇਸ ਪੂਰੇ ਮਾਮਲੇ ਨੂੰ ਲੈ ਕੇ?
ਮੈਂ ਤਾਂ ਇੱਕ ਹੀ ਕਹੂੰਗਾ ਕਿ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕਰਨੀਆਂ, ਉਹ ਨਿਰਮੂਲ ਨੇ। ਜੇਕਰ ਕਿਸੇ ਨੇ ਕੋਈ ਕਿਸੇ ਦੀ ਆੜਪਣੀ ਕਰਨੀ ਹੈ ਤਾਂ ਉਹ ਆਪ ਸਿੱਧਾ ਲੈਵਲ ਕਰੇ ਵੀ ਸਾਨੂੰ ਉਹਦੇ ਵਿੱਚ ਕਿਉਂ ਪਾਰਟੀ ਬਣਾਉਂਦੇ ਆ, ਜਦੋਂ ਕਿ ਸਾਡੇ ਨਾਲ ਕਿਸੇ ਦਾ ਕੋਈ ਝਗੜਾ ਨਹੀਂ, ਨਾ ਐਮਐਲਏ ਦਾ ਝਗੜਾ, ਨਾ ਸਾਡੇ ਕੋਈ ਇੱਥੇ ਉਹਦੀ ਕੋਈ ਰਜਿਸਟਰੀ ਹੋਈ ਹੈ, ਨਾ ਕੋਈ ਇੱਥੇ ਕੋਈ ਹੋਰ ਕਿਸੇ ਕਿਸਮ ਦਾ ਝਗੜਾ ਹੈ। ਅਸੀਂ ਤਾਂ ਦੇਸ਼ ਭਗਤ ਬੰਦੇ ਹਾਂ, ਸਾਡੀ ਪਾਰਟੀ ਕੋਈ ਨਹੀਂ, ਇਹ 'ਚ ਕੋਈ ਸ਼ੱਕ ਨਹੀਂ। ਅਸੀਂ ਪੋਲੀਟੀਕਲ ਨਹੀਂ, ਅਸੀਂ ਤਾਂ ਇੱਕ ਦੇਸ਼ ਸੇਵਕ ਹੈਗੇ ਹਾਂ। ਅੱਜ ਵੀ ਇੱਥੇ ਦੋ ਲੋਕ ਭਲਾਈ ਦਾ ਕੰਮ ਕਰਦੇ ਆ। ਆਪ ਜੀ ਅੱਗੇ ਵੀ ਆਉਂਦੇ ਹੋ ਇੱਥੇ, ਅ, ਸਾਰੀ ਪ੍ਰੈਸ ਆਉਂਦੀ ਆ, ਅੱਡੋ ਅੱਡੀ ਸੈਮੀਨਾਰ ਹੁੰਦੇ ਆ। ਸਾਡਾ ਇਸ ਤਰ੍ਹਾਂ ਦਾ ਕੋਈ ਤਲਕ ਨਹੀਂ ਹੈ।
ਉਹ ਸਰ ਇਸ ਤਰ੍ਹਾਂ ਹੈਗਾ ਵੀ ਮੈਂ ਸੰਮਨ ਜਿਹੜੇ ਅੱਜ ਹੀ ਦੇਖੇ ਸੀਗੇ, ਜਦੋਂ ਮੈਂ ਆਪਦਾ ਨਾਮ ਦੇਖਿਆ ਉਹ 'ਚ ਮੈਂ ਆਪ ਹੈਰਾਨ ਸੀਗਾ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਨਵਦੀਪ ਸਿੰਘ, ਮੈਂ ਹਲਕਾ ਧਰਮਕੋਟ ਵਿੱਚ ਪਟਵਾਰੀ ਲੱਗਾ ਆ।
ਹੂੰ ਹੂੰ
ਤੇ ਜਿਹੜੇ ਐਮਐਲਏ ਆਪਣੇ ਹੈਗੇ ਆ ਅਮਨਦੀਪ ਅਰੋੜਾ, ਇਹ ਹੈਗੇ ਮੋਗੇ ਦੇ।
ਹੂੰ
ਇਹਨਾਂ ਦਾ ਹਲਕਾ ਹੋਰ ਆ, ਮੈਂ ਲੱਗਾ ਇਹਨਾਂ ਦੇ ਹੋਰ ਹਲਕੇ 'ਚ ਲੱਗਾ ਆ, ਤੇ ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਮੇਰਾ ਨਾਮ ਇੱਧਰ ਕਿਉਂ ਜੋੜਿਆ, ਕਿਹੜੀ ਗੱਲੋਂ ਜੋੜਿਆ, ਇਹ ਸਮਝੋ ਬਾਹਰ ਹੀ ਹੈਗਾ ਜੀ।
ਹੂੰ ਹੂੰ ਹਾਂ, ਹਰਸ਼ ਨੂੰ ਜਾਣਦੇ ਜਿਹਨੇ ਕੰਪਲੇਂਟ ਕੀਤੀ, ਜਿਹਨੇ ਵੱਲੋਂ?
ਅਹ ਨਾ ਤਾਂ ਮੈਂ ਹਰਸ਼ ਨੂੰ ਜਾਣਦਾ ਗਾ, ਮੈਂ ਨਾ ਹੀ ਪਹਿਲੀ ਵਾਰ ਸੁਣਿਆ ਵੀ ਹਰਸ਼ ਹੈ ਕੌਣ ਇਹ।
ਹੂੰ ਜਿਹੜੇ ਦੋਸ਼ ਲੱਗ ਰਹੇ ਆ ਐਮਐਲਏ ਤੇ, ਕੀ ਲੱਗਦਾ ਗਲਤ ਆ ਸਹੀ ਆ?
ਦੋਸ਼ ਤਾਂ ਲੱਗਣ ਜੇ ਮੈਂ ਮੰਨ ਕੇ ਚੱਲੋ ਵੀ ਉਹਨਾਂ ਨੂੰ ਜਾਣਦਾ ਵਾਂ ਜਾਂ ਵੀ ਮੈਨੂੰ ਕਦੇ ਬੁਲਾਇਆ ਹੋਵੇ, ਬਸ ਇੰਨਾ ਮੈਨੂੰ ਪਤਾ ਹੈਗਾ ਵੀ ਸਾਡੇ ਏਰੀਏ ਦੇ ਮੋਗੇ ਹਲਕੇ ਦੇ ਐਮਐਲਏ ਸਾਹਿਬ ਹੈਗੇ ਆ, ਪਰ ਉਹਨਾਂ ਨੇ ਨਾ ਤਾਂ ਉਹਨਾਂ ਨੂੰ ਮੈਂ ਅਜੇ ਤੱਕ ਮਿਲਿਆ ਕਦੇ, ਤੇ ਨਾ ਮੈਂ ਉਹਨਾਂ ਨੂੰ ਅੱਜ ਤੱਕ ਮੈਨੂੰ ਕਿਸੇ ਕੰਮ ਲਈ ਵੀ ਆਪਾਂ ਕਹਿ ਦਈਏ ਵੀ ਕਿਸੇ ਹੋਰ ਕੰਮ ਲਈ ਬੁਲਾਇਆ ਹੋਵੇ, ਨਹੀਂ ਉਹਨਾਂ ਨੇ ਮੈਨੂੰ ਕਿਸੇ ਅੱਜ ਤੱਕ ਕਿਸੇ ਹੋਰ ਕੰਮ ਲਈ ਬੁਲਾਇਆ ਮੈਨੂੰ ਕਦੇ ਉਹਨਾਂ ਨੇ।
ਹੂੰ।